ਸਤ ਸ੍ਰੀ ਅਕਾਲ ਦੋਸਤੋ ਮਾਰਸ਼ਲ న్యూਸ ਸੇ ਆਪ ਸਭ ਦਾ ਸਵਾਗਤ ਹੈ ਸੋਡੇ 2 ਅੱਜ ਜੋ ਕਿ ਮਾਡਲ ਟਾਊਨ ਦੇ ਵਿੱਚ ਖੇਡਾਂ ਚੱਲ ਰਹੀਆਂ ਸਾਡੇ ਸਪੋਰਟਸ ਚਲਾਏ ਜਾ ਰਹੇ ਨੇ ਸਪੋਰਟਸ ਦੇ ਗੇਮਾਂ ਹੋ ਰਹੀਆਂ ਨੇ ਵਕਫ ਵਕਫਤਰਾਂ ਦੇ ਗੇਮਾਂ ਜੋ ਕਿ ਚੱਲ ਰਹੀਆਂ ਨੇ ਮਾਡਲ ਟਾਊਨ ਦੇ ਵਿੱਚ ਅੱਜ ਉਸੇ 2 ਚੱਲ ਰਿਹਾ ਹੈ ਤੁਸੀਂ ਦੇਖ ਰਹੇ ਹੋ ਬਾਡਮਿੰਟਨ ਦੀਆਂ ਖੇਡਾਂ ਵਾਲੀਬਾਲ ਦੀਆਂ ਖੇਡਾਂ ਤੇ ਰੱਸਾ ਕਸੀ ਦੇ ਮੁਕਾਬਲੇ ਜੋ ਕਿ ਚੱਲ ਰਹੇ ਨੇ ਜੋ ਕਿ ਅਮਨਦੀਪ ਸਿੰਘ ਰੋਕੀ ਦੀ ਨਿਗਰਾਨੀ ਹੇਠ ਜੋ ਕਿ ਇਹ ਮੈਚ ਕਰਵਾਏ ਜਾ ਰਹੇ ਨੇ ਮੋਬਾਈਲ ਛੱਡੋ ਖੇਡਾਂ ਵੱਲ ਵਧੋ ਜੋ ਕਿ ਮਹੀਮ ਦਾ ਐਮ ਨਾਮ ਰੱਖਿਆ ਗਿਆ ਹੈ ਅਮਨਦੀਪ ਸਿੰਘ ਰੋਕੀ ਦੀ ਜੋ ਕਿ ਅਗਵਾਈ ਦੇ ਵਿੱਚ ਇਹ ਮੈਚ ਕਰਵਾਏ ਜਾ ਰਹੇ ਨੇ ਵਕ ਵਕ ਤਰ੍ਹਾਂ ਦੇ ਮੈਚ ਜੋ ਕਿ ਹਰੇਕ ਏਜ ਲਿਮਟ ਦੇ ਬੰਦੇ ਜੋ ਕਿ ਉਹ ਖੇਲ ਰਹੇ ਨੇ ਤੁਸੀਂ ਦੇਖ ਸਕਦੇ ਹੋ ਦਰਸ਼ਕ ਬੈਠੇ ਹੋਏ ਨੇ ਆਨੰਦ ਲੈ ਰਹੇ ਨੇ ਮੈਚ ਦਾ ਇਸ ਟਾਈਮ ਨੌਜਵਾਨ ਪੂਰਾ ਸਾਥ ਜੋ ਕਿ ਰੋਕੀ ਦਾ ਦੇ ਰਹੇ ਨੇ ਇਸ ਟਾਈਮ ਦੇ ਉੱਤੇ ਵਕ ਵਕ ਪ੍ਰਬੰਧਕ ਪ੍ਰਬੰਧਕ ਬੈਟ ਦੇ ਮੈਂਬਰ ਅਤੇ ਵਕ ਵਕ ਮੋਡਰ ਟਾਊਨ ਦੇ ਵਿਸ਼ੇਸ਼ ਹਸਤੀਆਂ ਵਿਯੋਗ ਹੋ ਰਹੀਆਂ ਹੋਈਆਂ ਨੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੋਣਾ ਹੈ ਇਸ ਖੇਡਾਂ ਦੇ ਬਾਰੇ ਕੀ ਉਹਨਾਂ ਦੇ ਵਿਚਾਰ ਨੇ ਜੋ ਕਿ ਅੱਜ ਵਕ ਵਕ ਤਰ੍ਹਾਂ ਦੀਆਂ ਖੇਡਾਂ ਹੋ ਰੇ ਮੋਡਰ ਟਾਊਨ ਦੇ ਵਿੱਚ ਹੋਈਆਂ ਨੇ ਤੁਸੀਂ ਲਾਈਵ ਤਸਵੀਰਾਂ ਵੇਖ ਰਹੇ ਹੋ ਵਾਲੀਬॉल ਦੇ ਮੈਚ ਬੈਡਮਿੰਟਨ ਦੇ ਮੈਚ ਜੋ ਕਿ ਬੇ ਖੂਬੀ ਥੜਾਰੀਆਂ ਵੱਲੋਂ ਖੇਲੇ ਗਏ ਨੇ ਫ੍ਰੀ ਐਂਟਰੀ ਜੋ ਕਿ ਇਸ ਮੈਚ ਵਿੱਚ ਰੱਖੀ ਗਈ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੋ ਕਿ ਫੀਸ ਨਹੀਂ ਲਈ ਜਾਂਦੀ ਟੀਮਾਂ ਵੱਲੋਂ ਤੇ ਇਹ ਮੈਚ ਤੁਸੀਂ ਦੇਖ ਸਕਦੇ ਹੋ ਬੜਾ ਹੀ ਮਨੋਰੰਜਨ ਜੋ ਕਿ ਇਸ ਟਾਈਮ ਚੱਲ ਰਿਹਾ ਹੈ ਮੋਡਰ ਟਾਊਨ ਦੇ ਵਿਖੇ ਜੋ ਕਿ ਇਹ ਪ੍ਰਵਾਨ ਬੜਾਈ ਚੰਗਾ ਉਪਰਾਲਾ ਜੋ ਕਿ ਕੀਤਾ ਗਿਆ ਹੈ ਅਮਰਦੀਪ ਸਿੰਘ ਲੋਕੀ ਵੱਲੋਂ ਪੰਜਾਬ ਸਰਕਾਰ ਜਿਵੇਂ ਕਹਿੰਦੀ ਹੈ ਨਸ਼ਾ ਛੱਡੋ ਖੇਡਾਂ ਵੱਲ ਵਧੋ ਉਹੀ ਮਹੀਨ ਨੂੰ ਲੈ ਕੇ ਅਮਰਦੀਪ ਸਿੰਘ ਲੋਕੀ ਜੀ ਚੱਲ ਰਹੇ ਨੇ ਚਾਰ ਦਿਨਾਂ ਜੋ ਕਿ ਇਹ ਮੈਚ ਕਰਵਾਏ ਜਾ ਰਹੇ ਨੇ ਜੋ ਕਿ ਅੱਜ ਦੇ ਟੂ ਦੇ ਮੈਚ ਤੁਸੀਂ ਇਹ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ ਬੜਾ ਹੀ ਜੋਸ਼ ਨਿਆਣਿਆਂ ਦੇ ਵਿੱਚ ਖਿਡਾਰੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਤੁਸੀਂ ਦੇਖ ਸਕਦੇ ਹੋ ਸੱਗਸੇ ਨਮਕਾਬਲੇ ਵੀ ਜੋ ਕੀ ਤੁਸੀਂ ਦੇਖ ਰਹੇ ਨਿਆਣਿਆਂ ਦੇ ਛੋਟੇ ਛੋਟੇ ਬੱਚਿਆਂ ਦੇ ਇਹ ਮੁਕਾਬਲੇ ਵੀ ਅੱਜ ਰਸਤਾ ਕਿਸਦੇ ਕਰਵਾਏ ਗਏ ਨੇ ਮਨਦੀਪ ਸਿੰਘ ਰੋਕੀ ਜੀ ਵੱਲੋਂ ਜੋ ਕਮੈਂਟਰੀ ਕੀਤੀ ਗਈ ਹੈ ਬੇਕੂਬੀ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚਾ ਵੱਲੋਂ ਜੋ ਕਿ ਇਹ ਮੈਚ ਰਸਤਾ ਕਿਸੇ ਤੁਸੀਂ ਦੇਖ ਸਕਦੇ ਹੋ ਬੱਚੇ ਖੇਡ ਰਹੇ ਨੇ ਤੇ ਇਹ ਬੱਚੇ ਦੀ ਟੀਮ ਜੋ ਜਿੱਤ ਚੁੱਕੀ ਹੈ ਇਸ ਟਾਈਮ ਦੇ ਉੱਪਰ ਵਕਫਾ ਕਬੱਡੀ ਟੀਮਾਂ ਦੇ ਤੇ ਕੱਲ ਨੂੰ ਜੋ ਕਿ ਮੈਚ ਹੋਣ ਜਾਵਾਂਗੇ ਉਹ ਰੇਚ ਲਿਮਟ ਦੇ ਅਨੁਸਾਰ ਜੋ ਕਿ ਇਹ ਮੈਚ ਹੋਣਗੇ ਬੇਕਾਰੇ ਕਾਲ ਦਾ ਡੇ 3 ਵੀ ਆਪ ਸਭ ਨੂੰ ਦਿਖਾਵਾਂਗੇ ਤੇ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਦੇ ਲੱਗ ਰਹੇ ਹਨ ਤੁਹਾਨੂੰ ਇਹ ਮੈਚ ਤੇ ਕਿਵੇਂ ਲੱਗਦੀਆਂ ਨੇ ਸਾਡੀਆਂ ਵੀਡੀਓਜ਼ ਲਾਈਕ ਸ਼ੇਅਰ ਕਮੈਂਟ ਵੀ ਜਰੂਰ ਕਰਿਓ ਬੱਤਰ ਨੇ ਰੋਕੀ ਜੀ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਇੱਕ ਸੋਚ ਲਈ ਕਿਉਂਕਿ ਵੱਡੇ ਟੂਰਨਾਮੈਂਟ ਦੇ ਵਿੱਚ ਜਿਹੜੇ ਗਰਾਊਂਡ ਗ੍ਰਾਸ ਰੂਟ ਦੇ ਪਲੇਅਰ ਹੁੰਦੇ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਵੱਡੇ ਟੂਰਨਾਮੈਂਟ ਵਿੱਚ ਜਿਹੜੇ ਪਲੇਅਰ ਆਲਰੇਡੀ ਜਨਾ ਨਾ ਹੁੰਦਾ ਉਹੀ ਪਲੇਅਰਾਂ ਨੂੰ ਥਾਂ ਮਿਲਦੀ ਆ ਐਦਾਂ ਦੇ ਛੋਟੇ ਇਵੈਂਟ ਐਦਾਂ ਦੇ ਛੋਟੇ ਟੂਰਨਾਮੈਂਟ ਹੋਣੇ ਬੜੇ ਜ਼ਰੂਰੀ ਨੇ ਜਿਹੜੇ ਸਾਡਾ ਗ੍ਰਾਸ ਰੂਟ ਹੈ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਖੇਡਣ ਦਾ ਮੌਕਾ ਮਿਲਦਾ ਸੋ ਇਹਨਾਂ ਦੀ ਸੋਚ ਸੀਗੀ ਰੋਕੀ ਜੀ ਦੀ ਕਿ ਸਾਡੇ ਕੋਲ ਆਏ ਤੇ ਕਿ ਬਿਬਰਾਸ ਇਸ ਚੀਜ਼ ਕਰਾਉਣਾ ਚਾਹੁੰਦੇ ਆ ਤੇ ਮੈਂ ਇਹਨੂੰ ਕਿਹਾ ਕੋਈ ਗੱਲ ਨਹੀਂ ਜਿਸ ਤਰ੍ਹਾਂ ਸਜੋਗਤਾਂ ਨੂੰ ਚਾਹੀਦਾ ਸੀ ਦਵਾਂਗੇ ਬਹੁਤ ਵਧੀਆ ਬਹੁਤ ਬੱਚੇ ਨੇ ਕੱਲ ਪਾਰਟਿਸਪੇਟ ਕੀਤਾ ਅੱਜ ਵੀ ਕਾਫੀ ਬੱਚੇ ਆਏ ਹੋਏ ਨੇ ਪਾਰਟਿਸਪੇਟ ਕਰਨ ਬੜੀ ਖੁਸ਼ੀ ਹੋਈ ਮੇਰਾ ਵਾਰਡ ਹੀ ਆ ਤੇ ਸਾਡਾ ਗਵਾਂਡ ਵੀ ਆ ਤੇ ਆਪਣੇ ਘਰ ਦੇ ਨੇੜੇ ਐਨਾ ਵਧੀਆ ਪ੍ਰੋਗਰਾਮ ਹੁੰਦਾ ਤਾਂ ਖੁਸ਼ੀ ਤਾਂ ਹੁੰਦੀ ਆ ਬਾਕੀ ਸਾਰੀ ਟੀਮ ਵਧਾਈ ਦੇ ਪਾਤਰ ਆ ਸੋ ਵੀਰ ਜੀ ਸਾਰੇ ਨੇ ਕਿਹਾ ਸਾਡੇ ਅੱਜ ਦੇ ਜੋ ਕੁਝ ਨੌਜਵਾਨ ਨੇ ਨਸ਼ਾ ਵਾਲਾ ਜਿਆਦਾ ਰੁਝਾਨ ਚੱਲ ਰਿਹਾ ਹੈ ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਨਸ਼ਿਆਂ ਤੋਂ ਤੁਸੀਂ ਤਾਂ ਹੀ ਦੂਰ ਰਹਿ ਸਕਦੇ ਆਂ ਅਗਰ ਖੇਡਾਂ ਦਾ ਮਾਹੌਲ ਸਿਰਜਿਆ ਜਾਵੇ ਹੁਣ ਜਿਹੜੇ ਬੱਚਾ ਗੇਡਾ ਦੇਖਣਗੇ ਉਹਨੂੰ ਖੇਡਾਂ ਪ੍ਰਤੀ ਚੇਟਕ ਲੱਗੂਗੀ ਜਿਉ ਨਸ਼ਾ ਦੇਖਣਗੇ ਤਾਂ ਨਸ਼ੇ ਦੀ ਚੇਟਕ ਲੱਗੂਗੀ ਸੋ ਸਾਨੂੰ ਵੱਧ ਤੋਂ ਵੱਧ ਇਦਾਂ ਦੇ ਇਵੈਂਟਸ ਛੋਟੇ-ਮੋਟੇ ਇਵੈਂਟ ਚਾਹੇ ਕੋਈ ਡਾਂਸ ਕੰਪੀਟੀਸ਼ਨ ਆ ਚਾਹੇ ਕੋਈ ਡ੍ਰੈਂਕ ਕੰਪੀਟੀਸ਼ਨ ਆ ਚਾਹੇ ਕੋਈ ਕਵਿਤਾ ਕੰਪੀਟੀਸ਼ਨ ਆ ਚਾਹੇ ਕੋਈ ਸਪੋਰਟਸ ਆ ਇੱਕ ਐਕਟੀਵਿਟੀਆਂ ਕਰਦੇ ਰਹਿਣਾ ਚਾਹੀਦਾ ਸਮਾਜ ਦੇ ਵਿੱਚ ਤਾਂ ਕਿ ਬੱਚਿਆਂ ਦਾ ਮਾਈਂਡ ਆ ਜਿਹੜਾ ਉਹ ਗਲਤ ਜਿਗਰ ਦੇ ਡਿਵਰਟ ਨਾ ਹੋਵੇ ਸੋ ਸਰਕਾਰਾਂ ਵੀ ਇਸ ਦੇ ਕੋ ਭਗਵੰਤ ਮਾਨ ਜੀ ਲੱਗੇ ਹੋਏ ਨੇ ਪੰਜਾਬ ਦੇ ਤੁਹਾਨੂੰ ਪਤਾ ਅਜ ਤੱਕ ਕਦੇ ਵੀ ਇਤਿਹਾਸ ਨਹੀਂ ਹੋਇਆ ਕਿਸੇ ਨਸ਼ੇ ਵਾਲੇ ਦੇ ਘਰ ਦੇ ਬਲੋਡਰ ਚੱਲਿਆ ਹੋਵੇ ਇਹ ਪਹਿਲੀ ਸਰਕਾਰ ਹੈ ਜਿਨੇ ਨਸ਼ੇ ਦੇ ਖਿਲਾਫ ਐਡਾ ਸਖਤ ਕਾਨੂੰਨ ਲਿਆ ਕਾਨੂੰਨ ਲਿਆ ਕੇ ਫਿਰ ਉਹ ਲਾਗੂ ਕੀਤਾ ਤੇ ਤੁਸੀਂ ਦੇਖੋ ਤਕਰੀਬਨ 240 45 ਤੱਕ IAS ਆਫੀਸਰ ਹੈ ਜਿਹੜੇ ਇਹਨਾਂ ਨੇ ਬਰਖਾਸਤ ਕਰਦੇ ਸਜ਼ਾ ਕਰ ਰਹੇ ਨੇ ਅੰਦਰ ਕਰਦੇ ਨੇ ਅੱਜ ਤੱਕ ਕਦੇ ਵੀ ਇਤਿਹਾਸ ਨਹੀਂ ਹੋਇਆ ਕਿ ਇਨੀ ਬੜੀ ਤਦਾਦ ਦੇ ਵਿਚਾਈ IAS ਲੌਬੀ ਜਾਂ ਆਫੀਸਰਸ ਨੂੰ ਸਰਕਾਰ ਨੇ ਰੰਗੇ ਹੱਥੀ ਲਿਆ ਹੋਵੇ ਉਹ ਜੋਤ ਕਲੱਬ ਪੰਜਾਬ ਜੋ ਕਿ ਵਾਰਡ ਨੰਬਰ 6 ਚ ਇਹ ਜਾ ਉਪਰਾਲਾ ਕਰ ਰਿਹਾ ਤੁਹਾਨੂੰ ਲੱਗਦਾ ਕਿ ਹਰੇਕ ਵਾਰਡ ਚ ਆਇਆ ਜਿਉਂ ਉਪਰਾਲਾ ਕਿੱਥੇ ਜਾਣੀ ਬਿਲਕੁਲ ਹਰ ਇੱਕ ਵਾਰਡ ਦੇ ਵਿੱਚ ਇਦਾਂ ਦੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਆ ਸਾਡੀ ਜਿੱਥੇ ਵੀ ਸੇਵਾਵਾਂ ਦੀ ਲੋੜ ਹੋਈ ਭਾਵੇਂ ਉਹ ਕਰਾ ਲਈ ਹੋਵੇ ਜਾਂ ਕਰਾ ਲਈ ਤੇ ਬਾਹਰ ਵੀ ਕੋਈ ਗੱਲ ਨਹੀਂ ਜਿੰਨੇ ਚੋਕੇ ਪਰਮਾਤਮਾ ਨੇ ਕੀਤਾ ਅਸੀਂ ਜ਼ਰੂਰ ਸਾਥ ਦੇਵਾਂਗੇ ਸੋ ਇਦਾਂ ਦਾ ਹੀ ਮਟੋਣੇ ਬਹੁਤ ਜ਼ਰੂਰੀ ਆ ਧੰਨਵਾਦ ਵਾਰਡ ਨੰਬਰ 6 ਦੇ ਵਿੱਚ ਮੇਰਾ ਆਫਿਸ ਵੀ ਹੈ ਔਰ ਜਿਹੜਾ ਵਾਰਡ ਨੰਬਰ 6 ਹੈ ਇਹ ਮੇਰਾ ਆਪਣਾ ਹੀ ਸਮਲੋ ਘਰ ਹੈ ਮੇਰਾ ਕੀ ਮੇਰਾ ਵੀਰ ਹਮੇਸ਼ਾ ਹੀ ਆੰਦਾ ਜਾਂਦਾ ਕਹਿੰਦਾ ਦਾ ਵੀ ਆਪਾਂ ਨੇ ਇਹ ਜੋ ਖੇਡਾਂ ਦਾ ਪ੍ਰੋਗਰਾਮ ਹੈ ਕੋਈ ਵੀ ਕਿਸੇ ਨਾ ਕਿਸੇ ਦੀ ਨਾਪਾਂ ਇਹ ਕਰਨਾ ਹੈ ਸੋ ਰੱਬ ਦਾ ਸ਼ੁਕਰ ਮੰਨੂਗਾ ਵਾ ਕਿ ਬਹੁਤ ਜਲਦੀ ਹੀ ਇਹਨਾਂ ਨੇ ਉਪਰਾਲਾ ਕੀਤਾ ਔਰ ਇਸ ਗੇਮ ਦੇ ਤਿੰਨ ਗੇਮਾਂ ਜੋ ਰੱਖੀਆਂ ਗਈਆਂ ਇੱਕ ਬੈਡਮਿੰਟਨ ਇੱਕ ਬਾਸਕਟਬਾਲ ਬਾਲੀਵਾਲ ਸੋਰੀ ਇੱਕ ਰੱਸਾ ਖਿੱਚੀ ਦਾ ਇਹ ਤਿੰਨੋਂ ਬੋਲਾਂ ਹੈਗੀਆਂ ਗੇਮਾਂ ਹੈਗੀਆਂ ਜੋ ਹਿੱਕ ਦੇ ਜੋਰ ਦੀਆਂ ਗੇਮਾਂ ਕਿਉਂਕਿ ਜੋ ਰੱਸਾ ਖਿੱਚਣਾ ਹੈ ਉਹ ਵੀ ਹਿੱਕ ਦੇ ਨਾਲ ਖਿੱਚ ਹੁੰਦਾ ਹੈ ਔਰ ਜੋ ਬੈਡਮਿੰਟਨ ਹੈ ਉਹਦੇ ਵਿੱਚ ਵੀ ਬਹੁਤ ਜ਼ੋਰਦਾ ਹੈ ਔਰ ਉਸ ਤੋਂ ਬਾਅਦ ਜੋ ਹੈਂਡਵਾਲ ਹੈ ਉਹਦੇ ਵਿੱਚ ਵੀ ਬਹੁਤ ਪ੍ਰੈਕਟਿਸ ਦੀ ਲੋੜ ਹੁੰਦੀ ਹੈ ਔਰ ਇਸ ਦੇ ਮੈਂ ਤਾਂ ਸਾਰਾ ਸਨੇ ਇਸ ਦਾ ਰੋਕੀ ਨੂੰ ਹਰਜੋ ਇਹਨਾਂ ਦੀ ਟੀਮ ਹੈ ਉਹਨਾਂ ਨੂੰ ਇਹ ਦਵਾਂਗਾ ਕਿਉਂਕਿ ਜੋ ਐਦਾਂ ਦੇ ਉਪਰਾਲੇ ਆ ਬਹੁਤ ਘੱਟ ਲੋਕੀ ਕਰਦੇ ਆ ਮੈਂ ਇੱਕ ਹੋਰ ਵੀ ਗੱਲ ਕਰਨਾ ਚਾਹੁੰਦਾ ਕਿ ਰੋਕੀ ਮੇਰਾ ਵੀਰ ਬਹੁਤ ਵਧੀਆ ਇਨਸਾਨ ਹੈ ਔਰ ਕਿਉਂਕਿ ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਇਹਨਾਂ ਨੇ ਇਹ ਜੋ ਕੰਮ ਕੀਤਾ ਹੈ ਗੇਮ ਦਾ ਮੈਂ ਬਹੁਤ ਇਹਨਾਂ ਦੀ ਸਰਾਹਣਾ ਕਰੂੰਗਾ ਮੈਂ ਤਾਂ ਸਾਰੇ ਜੋ ਵਰਗ ਦੇ ਛੋਟੇ ਆ ਚਾਹੇ ਵੱਡੇ ਆ ਨਸਿਆਂ ਨੂੰ ਛੱਡ ਕੇ ਇਹਨਾਂ ਗੇਮਾਂ ਦੇ ਵਿੱਚ ਭਾਗ ਲਾਓ ਤਾਂ ਕਿ ਜੋ ਆਪਣਾ ਪੰਜਾਬ ਰੰਗਲਾ ਪੰਜਾਬ ਬਣ ਸਕੇ ਐਦਾਂ ਦੀਆਂ ਗੇਮਾਂ ਹਮੇਸ਼ਾ ਹੀ ਕਰਾਉਂਦੇ ਰਹਿਣਾ ਚਾਹੀਦਾ ਹੈ ਗੇਮਾਂ ਦੇ ਵਿੱਚ ਲੋਕਾਂ ਨੂੰ ਆਪਸੇ ਵਿੱਚ ਮੇਲ ਬੁਲਾਮ ਕਰਨਾ ਪੈਂਦਾ ਹੈ ਓਹੋ ਇੱਕ ਦੂਜੇ ਦੇ ਨਾਲ ਰਲ ਕੇ ਹਰ ਇੱਕ ਦੂਜੇ ਦਾ ਸਹਿਯੋਗ ਦੇ ਕੇ ਐਦਾਂ ਦੀਆਂ ਗੇਮਾਂ ਐਦਾਂ ਦੇ ਪ੍ਰੋਗਰਾਮ ਉਚੀਚੇ ਜਾਂਦੇ ਆ ਮੈਂ ਰੋਕੀ ਜੀ ਨੂੰ ਹਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਰਨਾ ਕਿਉਂਕਿ ਜੋ ਐਦਾਂ ਦੇ ਪ੍ਰੋਗਰਾਮ ਹੈ ਬਹੁਤ ਲੋਕੀ ਘਟ ਕਰਾਉਂਦੇ ਆ ਔਰ ਮੈਂ ਮੁਰਤੋਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰ ਰਿਹਾ ਹਾਂ ਜਿੱਦਾਂ ਕਿ ਤੁਸੀਂ ਕਿਹਾ ਕਿ ਇਹੋ ਜਿਹੇ ਪ੍ਰੋਗਰਾਮ ਕਰਾਣੇ ਚਾਹੀਦੇ ਤੁਹਾਨੂੰ ਲੱਗਦਾ ਕਿ ਜੋ ਇਹ ਜੋ ਖੇਡਾਂ ਵਾਲੇ ਪ੍ਰੋਗਰਾਮ ਹਨ ਇਹ ਸਾਨੂੰ ਇੱਕ ਜਾਤ ਪਾਤ ਤੋਂ ਉੱਪਰ ਉੱਠ ਕੇ ਸੋ ਇਹ ਖੇਡਾਂ ਖੇਡੀਆਂ ਜਾਂਦੀਆਂ ਹਨ ਜਿੱਥੇ ਕਿ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਾਤਪਾਤ ਤੋਂ ਉੱਠ ਕੇ ਕਿਉਂਕਿ ਜੋ ਗੇਮ ਹੈ ਉਹ ਇਨਸਾਨੀਅਤ ਦੀ ਗੇਮ ਹੈ ਨਾ ਕਿ ਕਿਸੇ ਜਾਤਪਾਤ ਦੀ ਗੇਮ ਹੈ ਜੋ ਪੇਰੈਂਟਸ ਹੈ ਪੇਰੈਂਟਸ ਕੋਈ ਨਹੀਂ ਕਹਿੰਦਾ ਵੀ ਮੇਰਾ ਬੱਚਾ ਕਿਸੇ ਨਸ਼ੇ ਦੇ ਵਿੱਚ ਜਾਵੇ ਇਹ ਆ ਗੇਮ ਦੇ ਵਿੱਚ ਨਾ ਜਾਵੇ ਅੱਜ ਦੇ ਟਾਈਮ ਦੇ ਵਿੱਚ ਗੇਮਾਂ ਦੀ ਜੋ ਵੈਲਿਊ ਹੈ ਮੈਨੂੰ ਪਤਾ ਹੈ ਕਿਉਂਕਿ ਮੇਰੇ ਫਾਦਰ ਸ਼੍ਰੀ ਰਾਮ ਗੋਪਾਲ ਬਰਮਾ ਲੇਟ ਸ਼੍ਰੀ ਰਾਮ ਗੋਪਾਲ ਬਰਮਾ ਚਕਵਾਲ ਸਕੂਲ ਦੇ ਸਾਹਮਣੇ ਉਹਨਾਂ ਦਾ ਜੋ ਕਾਰੋਬਾਰ ਸੀ ਮੈਂ ਉਹਨਾਂ ਕੋਲ ਜਾਣਾ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹਿਣਾ ਆਨੰਦਪਾਲ ਬਰਮਾ ਹੁੰਦੇ ਸੀਗੇ ਉਸ ਟਾਈਮ ਉਹਨਾਂ ਦੇ ਨਾਲ ਰੱਖ ਕੇ ਔਰ ਯਾਦਵਿੰਦਰ ਜੀ ਔਰ ਡੀਪੀ ਹੁੰਦੇ ਸੀਗੇ ਪੂਸ਼ੀ ਮਾਸਟਰ ਜੀ ਸਾਡੇ ਪੀਟੀ ਮਾਸਟਰ ਹੁੰਦੇ ਸੀ ਅਸੀਂ ਖੁਦ ਅੰਦਰ ਗੇਮਾਂ ਖੇលਦੇ ਰਹੇ ਹਾਂ ਉਹਨਾਂ ਨੇ ਸਾਨੂੰ ਡੰਡੇ ਨਾਲ ਵੀ ਖਿਲਾਣਾ ਪਿਆਰ ਨਾਲ ਵੀ ਖਿਲਾਣਾ ਸੋ ਐਦਾਂ ਦੇ ਜੋ ਭੇਦ ਭਾਵ ਹੈ ਵੀ ਜਾਤ ਪਾਤ ਦੇ ਐਦਾਂ ਦੇ ਗੇਮਾਂ ਦੇ ਵਿੱਚ ਨਹੀਂ ਹੋਣੇ ਚਾਹੀਦੇ ਔਰ ਨਾ ਕਦੇ ਰੱਖਣੇ ਚਾਹੀਦੇ ਆ ਕਿਉਂਕਿ ਜੋ ਇਨਸਾਨੀਅਤ ਦੀ ਗੇਮ ਹੈ ਇਨਸਾਨੀਅਤ ਦੀ ਗੇਮ ਹੈ ਇਹ ਨਾ ਕਿ ਕਿਸੇ ਜਾਤ ਪਾਤ ਦੀ ਗੇਮ ਹੈ ਗੇਮ ਕੋਈ ਛੋਟੀ ਬੜੀ ਨਹੀਂ ਹੁੰਦੀ ਹੈਗੀ ਗੇਮ ਦਾ ਮਤਲਬ ਹੁੰਦਾ ਹੈ ਕਿ ਜੋ ਸਰੀਰ ਨੂੰ ਬਿਮਾਰੀਆਂ ਤੋਂ ਬਚਾਣਾ ਕਿਸੇ ਵੀ ਤਰ੍ਹਾਂ ਦੀ ਗੇਮ ਹੈ ਉਹ ਐਦਾਂ ਹੀ ਲਾਣੀ ਚਾਹੀਦੀ ਹੈ ਔਰ ਜਿੱਦਾਂ ਕਿ ਵਾਰਡ ਨੰਬਰ 6 ਦੇ ਵਿੱਚ ਮੈਂ ਤਾਂ ਹਰ ਇੱਕ ਵਾਰਡ ਦੇ ਵਿੱਚ ਕਹੂੰਗਾ ਕਿ ਸਾਰੇ ਬਾਡਾਂ ਦੇ ਵਿੱਚ ਇਦਾਂ ਦੇ ਪ੍ਰੋਗਰਾਮ ਆਯੋਜਿਤ ਨੇ ਚਾਹੀਦੇ ਆ ਔਰ ਮੈਂ ਤਾਂ ਖੁਦ ਇਹ ਚਾਹੂੰਗਾ ਕਿ ਜੋ ਸਾਡਾ ਇੱਕ ਆਉਣ ਵਾਲੇ ਦਿਨਾਂ ਵਿੱਚ ਮੰਨਿਆ ਜਾ ਸਕਦਾ ਹੈ ਕਿ ਤੁਹਾਡੇ ਵੱਲੋਂ ਕੋਈ ਇਹੋ ਜਿਹਾ ਪ੍ਰੋਗਰਾਮ ਕੀਤਾ ਜਾ ਸਕਦਾ ਆ ਮੈਂ ਤਾਂ ਬਹੁਤ ਖੁਸ਼ ਹੋਇਆ ਅੱਜ ਮੈਂ ਦੇਖਿਆ ਮੇਰੇ ਨਾਲ ਹੁਣੇ ਅਸੀਂ ਫਾਈਨਲ ਕੀਤਾ ਮਰ ਦੀਪ ਹੈ ਇਹਦੇ ਨਾਲ ਮੇਰੇ ਹੈਗੇ ਆ ਇਹਨਾਂ ਨੇ ਵੀ ਅੱਜ ਅਸੀਂ ਗਏ ਵੀ ਅਸੀਂ ਵੀ ਬਹੁਤ ਜਲਦੀ ਵਾਰਡ ਨੰਬਰ 17 ਦੇ ਵਿੱਚ ਇਹ ਆ ਹੋਰ ਵੀ ਕਿਤੇ ਜਿੱਦਾਂ ਵੀ ਕੋਈ ਪ੍ਰੋਗਰਾਮ ਹੋਇਆ ਅਸੀਂ ਸਹਿਰ ਦਾ ਸਾਂਝਾ ਪ੍ਰੋਗਰਾਮ ਕਰਾਵਾਂਗੇ ਔਰ ਸਭ ਨੂੰ ਇਨਵਾਈਟ ਕਰਾਂਗੇ ਔਰ ਇਹ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਗੇਮਾਂ ਨੂੰ ਅਪਣਾਓ ਜੋ ਬਿਮਾਰੀਆਂ ਐ ਦੁੱਖਾਂ ਤੋਂ ਦੂਰ ਹੋ ਕੇ ਔਰ ਨਸ਼ਿਆਂ ਤੋਂ ਬਚਣ ਦੇ ਲਈ ਗੇਮਾਂ ਬਹੁਤ ਜ਼ਰੂਰੀਆਂ ਅੱਜ ਦਾ ਜੋ ਪੰਜਾਬ ਐ ਪੰਜਾਬ ਦੇ ਵਿੱਚ ਗੇਮ ਬਹੁਤ ਜ਼ਰੂਰੀ ਐ ਔਰ ਕਿਉਂਕਿ ਲੋਕੀ ਨਸ਼ਿਆਂ ਵੱਲ ਜਿਆਦਾ ਵੱਚੁਕੇ ਆ ਉਹਨਾਂ ਨਸ਼ਿਆਂ ਨੂੰ ਮੁਕਤੀ ਪਾਣ ਦੇ ਲਈ ਜੋ ਗੇਮ ਐ ਨਾ ਇਹ ਮਨ ਨੂੰ ਔਰ ਸਰੀਰ ਨੂੰ ਬਹੁਤ ਬਲ ਦਿੰਦੀ ਐ ਸ਼ਕਤੀ ਦਿੰਦੀ ਐ ਸੋਚਣ ਦੀ ਸਮਝਣ ਦੀ ਬਹੁਤ ਸ਼ਕਤੀ ਆਂਦੀ ਹੈ ਸੋ ਐਨ ਆਈ ਕਹਿੰਦਾ ਹੋਇਆ ਮੈਂ ਤੁਹਾਡੇ ਚੈਨਲ ਦਾ ਔਰ ਮੇਰੇ ਜੋ ਪੱਤਰਕਾਰ ਵੀਰ ਹੈ ਸੰਦੀਪ ਹੋਏ ਇਧਰ ਲੱਖੀ ਜੀ ਤੁਸੀਂ ਹੋਏ ਮੇਰੇ ਵੱਡੇ ਵੀਰ ਹੈ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿਉਂਕਿ ਐਦਾਂ ਦੇ ਪ੍ਰੋਗਰਾਮ ਦਾ ਜੋ ਤੁਸੀਂ ਕਵਰੇਜ ਕਰਕੇ ਸਾਰੇ ਸ਼ਹਿਰ ਨੂੰ ਹੀ ਨਹੀਂ ਸਾਰੇ ਵਰਲਡ ਦੇ ਵਿੱਚ ਭੇਜਦੇ ਆ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਧੰਨਵਾਦ ਵੀਰ ਹੋ ਸਾਡੇ ਨਾਲ ਮੌਜੂਦ ਨੇ 버ਗਰ ਵਾਈ ਜੋ ਕਿ ਦੀਪੂ ਵੀਰ ਜੀ ਸਾਡੇ ਨਾਲ ਮੌਜੂਦ ਨੇ ਜੋ ਕਿ ਮਹਾ ਮਾਈ ਦਾ ਜਾਗਰਣ ਹੋਏ ਕੀ ਆ ਹੋਰ ਕਈ ਕੰਮ ਬਸ ਛੱਡ ਕੇ ਆਪਣਾ ਯੋਗਦਾਨ ਪਾਉਂਦੇ ਸੋ ਵੀਰ ਜੀ ਅੱਜ ਤੁਸੀਂ ਇੱਥੇ ਆਏ ਹੋ ਜੋ ਕਿ ਟੂਰਨਾਮੈਂਟ ਚੱਲ ਰਿਹਾ ਹੈ ਵਾਰਡ ਨੰਬਰ 6 ਵਿੱਚ ਖੇਡਾਂ ਦਾ ਸੋ ਕੀ ਕਹਿਣਾ ਚਾਹੋ ਮੈਂ ਤਾਂ ਹੀ ਕਹਿਣਾ ਚਾਹੂਗਾ ਜੀ ਬਹੁਤ ਵਧੀਆ ਉਪਰਾਲਾ ਕਰਿਆ ਜੀ ਇਹਨਾਂ ਨੇ ਵਾਰਡ ਨੰਬਰ 6 ਵਾਲਿਆਂ ਨੇ ਕਿ ਬਹੁਤ ਖੁਸ਼ੀ ਹੋਈ ਜਿਕਣਾ ਅਸੀਂ ਭਗਤੀ ਲਾਈਨ ਦੇ ਵਿੱਚ ਬੱਚਿਆਂ ਨੂੰ ਛੋਟੇ-ਛੋਟੇ ਨੇ ਜੋੜ ਰਹੇ ਆਂ ਉਹਦੇ ਸਾਡੇ ਗੋਲਡੀ ਵੀਰ ਜੀ ਹੋਗੇ ਉਹ ਛੋਟੇ-ਛੋਟੇ ਬੱਚਿਆਂ ਨੂੰ ਗੇਮਿੰਗ ਜ਼ੋਨ ਦੇ ਵਿੱਚ ਪਾ ਰਹੇ ਆਂ ਬਹੁਤ ਜ਼ਿਆਦਾ ਵਧੀਆ ਹੋਇਆ ਤੇ ਸਾਡਾ ਜਿਹੜਾ ਸਨਾਤਨ ਦਰਮਜਗਰਣ ਮੰਡਲ ਹੈ ਕੁਦਾ ਇਹੀ ਉਪਕਸ਼ਾ ਹੈ ਜਰੂਰੀ ਨਹੀਂ ਕਿ ਜਾਗਰਣ ਹੈ ਹਰੇਕ ਚੀਜ਼ ਐਕਟੀਵਿਟੀ ਦੇ ਵਿੱਚ ਅਸੀਂ ਹੁਣ ਅੱਗੇ ਆਉਣਾ ਚਾਹੁੰਦੇ ਆ ਅਸੀਂ ਸੋਚ ਰਹੇ ਕਿ ਹੁਣ ਹੱਥੀ ਪਰਮਾ ਜੀ ਨਾਲ ਸਾਡੀ ਉਹਨੇ ਥੋੜੀ ਦੇਰ ਪਹਿਲਾਂ ਡਿਸਕਸ ਹੋਈ ਸੀਗੀ ਇਹ ਚਾ ਸੋਚ ਰਹੇ ਕਿ ਪਾ ਕਿਸੇ بڑے ਗਰਾਊਂਡ ਦੇ ਵਿੱਚ ਕੋਈ ਥੋੜਾ ਹੋਰ ਛੋਟੇ-ਛੋਟੇ ਹੀ ਇਡਾ ਜਿਹਾ ਕਾਫੀ ਖੇਡਾ ਹੈ ਬਾਸਕਟਬਾਲ ਬੈਡਮਿੰਟਨ ਕਈ ਤਰ੍ਹਾਂ ਦੇ ਗੇਮ ਅਸੀਂ ਛੋਟੇ-ਛੋਟੇ ਲੈ ਕੇ ਆਵਾਂ ਜਿਦੇ ਵਿੱਚ ਛੋਟੇ-ਛੋਟੇ ਬੱਚੇ ਵੀ ਹੋਵਾਂਗੇ ਹੋਰ ਤੇ ਆਹੀ ਸਭ ਕੁਝ ਚਾਹਣਾ ਤਾਂ ਸੀ ਸੀਰੀਸ ਰਾਤਿੰਦਰ ਜਾਗਰਣ ਮੰਡਲ ਦੇ ਪ੍ਰਧਾਨ ਸਾਹਿਬ ਸਾਡੇ ਕੋਲ ਖੜੇ ਤਾਂ ਕਿ ਮੈਡੀਕਲ ਕੈਂਪ ਹੋ ਜਾਵੇ ਹਾਂ ਤਾਂ ਕਿ ਮੇਨ ਮਕਸਦ ਕੀ ਹੈ ਕਿ ਬੱਚੇ ਉਹਨਾਂ ਨੂੰ ਛੱਡ ਕੇ ਘਰਾਂ ਦੇ ਅੰਦਰ ਬੈਠੇ ਛੱਡ ਕੇ ਆਊਟਡੋਰ ਗੇਮਾਂ 'ਚ ਆਵੇ ਬਸ ਆਊਟਡੋਰ ਗੇਮਾਂ 'ਚ ਜਾਵੇ ਆਪਣੇ ਆਪਣੇ ਜੋ ਕੋਈ ਵੀ ਧਰਮ ਹੈ ਕਿਸੇ ਨੂੰ ਵੀ ਮੰਨਦਾ ਹੈ ਉਹਨਾਂ ਦੇ ਬਾਰੇ ਜਾਣਕਾਰੀ ਲਵੇ ਪਤਾ ਕਰੇ ਬੱਚੇ ਦਾ ਧਿਆਨ ਗਲਤ ਪਾਸੇ ਦੀ بجائے ਸਹੀ ਪਾਸੇ ਲੱਗੇ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਉਪਰਾਲਾ ਕਿਹੋ ਜਿਹਾ ਵੀ ਹੋਵੇ ਉਹ ਬੱਚਿਆਂ ਦੀ ਅਸ਼ਾਈਵਲ ਹੋਣਾ ਚਾਹੀਦਾ ਹੈ ਅਸ਼ਾਈਵਲ ਹੋਣਾ ਚਾਹੀਦਾ ਉਹਦੇ ਵਿੱਚ ਮਾਪੇ ਦਾ ਬਹੁਤ ਵੱਡਾ ਰੋਲ ਹੈ ਮਾਪੇ ਨੂੰ ਖੁਦ ਇਸ ਟਾਈਮ ਮੈਂ ਕਹਿੰਦਾ ਵੀ ਬਾਹਰ ਨਿਕਲਣਾ ਚਾਹੀਦਾ ਬਾਹਰ ਨਿਕਲ ਕੇ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਦੇਖੋ ਅਸੀਂ ਆਪਣੇ ਟਾਈਮ ਦੇ ਵਿੱਚ ਅੱਜ ਤੰਦਰੁਸਤ ਕਿਉਂ ਹੈ ਸਾਡੇ ਬਜ਼ੁਰਗ ਕਿਉਂ ਤੰਦਰੁਸਤ ਹੈ ਸਿਰਫ ਇਸੀ ਚੀਜ਼ਾਂ ਕਰਕੇ ਹੁਣ ਹੈਪੀ ਜੀ ਨਾਲ ਮੇਰੀ ਇਹ ਹੀ ਗੱਲ ਹੋਈ ਵੀ ਸਿਰਫ ਖੇਡਾਂ ਨਹੀਂ ਹੋਰ ਵੀ ਜਿੰਨੇ ਪ੍ਰੋਗਰਾਮ ਆਉਂਦੇ ਕੋਈ ਕੰਪੀਟੀਸ਼ਨ ਕਹਿ ਲਓ ਆਰਟ ਕੰਪੀਟੀਸ਼ਨ ਕਹਿ ਲਓ ਕੋਈ ਸਿੰਗਿੰਗ ਕਹਿ ਲਓ ਕੁਝ ਵੀ ਕਹਿ ਲਓ ਉਹਨਾਂ ਵੱਲ ਵੀ ਹੁਣ ਅਸੀਂ ਅੱਗੇ ਹੋਰ ਵਧਾਵਾਂਗੇ ਬੱਚਿਆਂ ਧੰਨਵਾਦ